ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ ਮੈਂ ਆਪਦੇ ਸਾਰੇ ਅਹੁਦੇ ਛੱਡੇ ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋਈਏ ਤੇ ਆਪਣਾ ਮਸਲਾ ਅੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ ਕਿ ਆਪਾਂ ਦਿੱਲੀ ਜਾ ਕੇ ਆਪਾਂ ਸਾਰੇ ਜਣੇ ਜਾ ਕੇ ਮੈਂ ਤੁਹਾਡੇ ਨਾਲ ਚੱਲੂਗਾ ਨਾਲ ਬੈਠੂਗਾ ਕਈ ਜਣਾ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਬੈਠਦੇ ਮੈਂ ਕਹਿੰਦਾ ਮੈਂ ਬੈਠੂਗਾ ਆਪਦੇ ਸਾਰੇ ਉਹਦੇ ਤੇ ਆ ਕੇ ਕਿਸਾਨ ਹੁੰਦੇ ਨੇ ਨਾ ਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂਗਾ ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ ਆਪਦੇ ਘਰ 'ਚ ਨਾ ਬਣਾਈਏ ਮੇਰੀ ਪੰਜਾਬ ਦੇ ਕਿਸਾਨ ਮੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ ਸੜਕਾਂ ਰੂੜ ਬਲਾਕ ਪਿੱਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ ਜੇ ਤੇ ਉਹ ਮੰਗਾ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਬੈਠ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ ਪਰ ਜੇ ਉਹ ਮੰਗਾ ਸੈਂਟਰ ਨਾਲ ਸੰਬੰਧਿਤ ਨੇ ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ ਤੇ ਮੈਂ ਇੱਥੇ ਇਹ ਕਹਿਣਾ ਕਿ ਵੇਖੋ ਜੇ ਇਹ ਤੇ ਉਹ ਗੱਲ ਹੀ ਲੜਾਈ ਸਾਡੀ ਕਿਸੇ ਹੋਰ ਨਾਲ ਵਿਰੋਧੀ ਨਾਲ कि ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ ਤਾੜੀਆਂ ਮਾਰੂਗਾ ਕਿ ਇਹ ਤੇ ਵਾਵਾ ਆਪਦੇ ਘਰ ਹੀ ਲੜਦੇ ਪਏ ਆ ਵੇਖੋ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕ ਵਪਾਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਲੀਡਰ ਅਸੀਂ ਤੇ ਸਾਰੇ ਤੁਹਾਡੇ ਆ ਕਿਸਾਨ ਆ ਅਸੀਂ ਐ ਮੈਂ ਆਪ ਖੁਦ ਕਿਸਾਨ ਆ ਮੈਂ ਆਥੀ ਖੇਤੀ ਕਰਦਾ ਆ ਤੇ ਮੈਂ ਇਹ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਆ ਕੋਈ ਮੈਂਬਰ ਪੰਚਾਇਤ ਵੀ ਬਾਂਜੇ ਨਾ ਤੇ ਉਹ ਆਪਦਾ ਉਹਦਾ ਨਹੀਂ ਛੱਡਦਾ ਭਾਵੇਂ ਉਹਦਾ ਪਿਓ ਭਾਵੇਂ ਉਹਦਾ ਭਰਾ ਕਹੇ ਵੀ ਤੂੰ ਇਹ ਆਉਂਦਾ ਛੱਡ ਦੇ ਉਹ ਕਿਉਂਕਿ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਆਉਦਾ ਮੈਂ ਆਪਦੇ ਸਾਰੇ ਉਹਦੇ ਛੱਡਦਾ ਤੇ ਮੈਂ ਤੁਹਾਡੇ ਨਾਲ ਪਹਿਲਾ ਸਾਰੇ ਕਿਸਾਨ ਜਿਥੇ ਬੰਦਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ ਦੱਲੇਵਾਲ ਸਾਹਿਬ ਨੇ ਮੇਰੇ ਸਤਿਕਾਰਯੋਗ ਨੇ ਮੇਰੇ ਪਿਤਾ ਜੀ ਦੇ ਉਮਰਦੇ ਨੇ ਸਾਡੇ ਬਜ਼ੁਰਗ ਨੇ ਪੰਤ ਸਰਵਨ ਸਿੰਘ ਪੰਦੀਰ ਜੀ ਨੇ ਸਰਦਾਰ 인ਦਰਜੀਤ ਸਿੰਘ ਕੋੜ ਬੁੱਢਾ ਜੀ ਨੇ ਮੇਰੇ ਵੱਡੇ ਭਰਾ ਨੇ ਕਈ ਕਿਸਾਨ ਵੀਰ ਮੇਰੇ ਨਾਲ ਵੱਡੇ ਨੇ ਉਮਰ ਦੇ ਕਈ ਕਿਸਾਨ ਮੇਰੇ ਨਾਲ ਛੋਟੇ ਨੇ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ ਸਾਰੇ ਕਿਸਾਨ ਵੀਰਾਂ ਦਾ ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਕਿ ਮੈਂ ਇਹ ਬੇਨਤੀ ਕਰਦਾ ਕਿ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਕਿ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਰੀਆਂ ਕਿਸਾਨ ਜਥੇਬੰਦੀਆਂ ਸਾਰਾ ਪੰਜਾਬ ਸਾਰਾ ਭਾਰਤ ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਹਨੂੰ ਇਹ ਕਾਲੇ ਕਾਨੂੰਨ ਰਾਤ ਕਰਾਏ ਭਾਵੇਂ ਸਕੇਂਦਰ ਸਰਕਾਰ ਬਾਅਦ ਚ ਹੁਣ ਮੰਨ ਘਰੋ ਕੀ ਆ ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਿਆੜੀ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕੰਮ ਰੱਦ ਵੀ ਕੀਤੇ ਸਨ ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ ਕੋਈ ਬੰਦਾ ਆਪ ਦੀ ਮੈਂਬਰ ਪੰਚਾਇਤੀ ਦਾ ਉਹ ਤਾਂ ਨਹੀਂ ਛੱਡਦਾ ਮੈਂ ਆਪ ਦੀ ਸਾਰੀ ਜ਼ਿੰਦਗੀ ਛੱਡਦਾ ਮੈਂ ਆਪ ਦੀ ਸਾਰੇ ਨਿੱਜੀ ਮਫਾਦ ਛੱਡਦਾ ਮੈਂ ਕਿਸਾਨ ਦਾ ਪੋਟਿਆ ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਪੋਲਿਟਿਕਸ ਤੋਂ ਪਹਿਲਾਂ 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟ ਬੁੱਢਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਹਾ ਮੈਂ ਕੋਈ ਪੋਲਿਟੀਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂ ਆ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਹਾ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ ਮੈਂ ਆਪਦੇ ਸਾਰੇ ਅਹੁਦੇ ਛੱਡੇ ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋਈਏ ਕਿ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਆ ਦੇ ਕੋਲ ਕਿ ਆਪਾਂ ਦਿੱਲੀ ਜਾ ਕੇ ਆਪਾਂ ਸਾਰੇ ਜਾਣੇ ਜਾ ਕੇ ਮੈਂ ਤੁਹਾਡੇ ਨਾਲ ਚੱਲੂਗਾ ਨਾਲ ਬੈਠੂਗਾ ਕਈ ਨਾ ਕਈ ਸਾਡੇ ਭਰਾ ਕਹਿ ਦਿੰਦੇ ਹਨ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਪੈਂਦੇ ਮੈਂ ਕਿੰਨਾ ਮੈਂ ਬੈਠੂਗਾ ਆਪਦੇ ਸਾਰੇ ਉਹਦੇ ਤੇ ਆ ਕੇ ਕਿਸਾਨ ਹੁੰਦੇ ਨਾਲ ਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂਗਾ ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ ਆਪਦੇ ਘਰ 'ਚ ਨਾ ਬਣਾਈਏ ਮੈਂ ਇੱਕ ਨਿੱਕੀ ਜੀ ਗੱਲ ਦੱਸੂਗਾ ਉਦਾਹਰਨ ਦੇ ਤੌਰ 'ਤੇ ਜਦੋਂ ਜੀਰੇ ਵਾਲੀ ਸ਼ਰਾਬ ਮਿੱਲ ਬੰਦ ਹੋਈ ਆ ਪਿੰਡਾਂ ਦੇ ਲੋਕਾਂ ਨੇ ਲਾਗੂ ਬੰਨੇ ਰੋਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ 'ਚੋਂ ਮੋਟਰਾਂ ਵਾਲੇ ਬੂਰਾ 'ਚੋਂ ਲਾਹ ਨਿਕਲਦੀ ਪਈ ਆ ਕਿ ਜਿਹੜੀ ਜੀਰੇ ਵਾਲੀ ਫੈਕਟਰੀ ਆ ਉਹ ਲਾਹਣ ਜਿਹੜੀ ਆ ਸ਼ਰਾਬ ਕੱਢ ਕੇ ਲਾਹਣ ਬੋਰਾ 'ਚ ਵਿੱਚ ਪਾ ਰਹੇ ਆ ਤੇ ਉਥੇ ਧਰਨਾ ਲਾਇਆ ਕਿਸਾਨ ਜਥੇਬੰਦੀਆਂ ਨੇ ਉਹ ਜੀਰੇ ਵਾਲੀ ਮਿਲ ਬੰਦ ਹੋਈ ਜਦੋਂ ਉਹ ਮਿਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਕੇ ਦੇ ਵਿੱਚ ਰਾਣਾ ਗਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਕਾ ਦੇ ਵਿੱਚ ਤੇ ਉੱਥੇ ਵੀ ਕੁਝ ਸ਼ਰਾਬਤੀ ਅੰਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇੱਥੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ ਆਪਾਂ ਲੋਕੇ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ ਤੇ ਜਿਹੜੇ 25 30 ਪਿੰਡ ਘیرے-ਘیرے ਪੈਂਦੇ ਸੀ ਮੇਰੀ ਵਿਧਾਨ ਸਭਾ ਦੇ ਜਿਵੇਂ ਲੋਕਾ ਨਥੂ ਚਾਪੇ ਜੋੜਾ ਕੈਰੋਂ ਟੂਟੀਆਂ ਉਸਮਾ ਬਰਾਣਾ ਹੋਰ ਵੀ ਪਿੰਡ ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਹੁਣੀ ਸ਼ੁਰੂ ਕਰਤੇ ਵੀ ਭੁਲਤ ਸਾਹਿਬ ਸਾਡਾ ਬੰਦੇ ਸੰਪਰਕ ਕਰਦੇ ਪਏ ਆ ਉਹ ਕਹਿੰਦੇ ਕਿ ਆਪਾਂ ਤਰਨਾਲਾ ਕੇ ਲੋਕੀ ਵਾਲੀ ਸ਼ਰਾਬ ਮਿਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ ਆ ਆਪਾਂ ਇਹ ਵੀ ਮਿਲ ਬੰਦ ਕਰਾਉਣੀ ਆ ਤੇ ਸਾਡੇ ਵੀ ਇੱਥੇ ਲਾਗੇ-ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਹ ਨਿਕਲਦੀ ਆ ਮੈਂ ਕਿਹਾ ਵੀ ਤੁਸੀਂ ਤਰਨੇ ਵਾਲੇ ਪਾਸੇ ਨਾ ਜਾਓ ਆਪਾਂ ਮਿਲ ਬੰਦ ਨਹੀਂ ਕਰਾਉਣੀ ਤੁਸੀਂ ਉਹਨਾਂ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ ਜਿਹੜੇ ਵਿੱਚ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਕਿ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਂਹ ਪੂਰਾ ਚ ਪਾਉਂਦੇ ਉਹ ਬੰਦ ਕਰ ਦਿਓ ਜੇ ਤੁਸੀਂ ਬੰਦ ਨਾ ਕੀਤੀ ਤੇ ਫਿਰ ਅਸੀਂ ਸੰਘਰਸ਼ ਕਰਾਂਗੇ ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪ ਕਰਈਏ ਇਥੋਂ ਦਾ ਜ਼ਿਕਰ ਮਿਲਗਾ ਕਿਉਂ ਮੈਂ ਗੱਲ ਕਹੀ ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ ਉਹ 2-3 ਹਜ਼ਾਰ ਪਰਵਾਰਾਂ ਨੂੰ ਰੋਟੀ ਮਿਲਦੀ ਪਈ ਆ ਤੇ ਉਹਦੇ ਬਾਅਦ ਉਹ ਜਦੋਂ ਗੱਲ ਧੁਕਦੀ ਧੁਕਦੀ ਗਾਂ ਉਹ ਗੱਲ ਰਾਣਾ ਗੁਰਜੀਤ ਸਿੰਘ ਤੱਕ ਪਹੁੰਚੀ ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ ਮੈਨੂੰ ਕਹਿੰਦਾ ਭੁੱਲਰ ਸਾਹਿਬ ਮੈਂ ਗੱਲ ਸੁਣੀ ਆਂ ਕਿ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਮੈਂ ਕੀ ਸਾਥ ਦੇਦੇ ਪਈਆ ਵਿੱਚ ਵੀ ਆ ਪੱਤਰਨਾ ਲਾ ਕੇ ਮਿਲ ਬੰਦ ਕਰਾਉਣੀ ਆ ਤੇ ਮੈਂ ਤੇ ਰਾਣੀ ਗੁਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪ ਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਿਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ ਉਹਨਾਂ ਨਾਲ ਮੀਟਿੰਗ ਕਰ ਲਓ ਵੀ ਠੱਲੜਾ ਪਾਣੀ ਨਾ ਗੰਦਾ ਕਰਨ ਬਾਕੀ ਆਪਾਂ ਕਾਹ ਤੋਂ ਮੇਲ ਬੰਦ ਕਰਣੀ ਮੈਂ ਰਾਣਾ ਗੁਰਜੀਤ ਸਿੰਘ ਨੂੰ ਨਿਮਤਿਵਾਸ ਦਵਾਇਆ ਵੇਖੋ ਤਾਡੀ ਪਾਰਟੀ ਕਾਂਗਰਸ ਆ ਮੇਰੀ ਪਾਰਟੀ ਆ ਆਮ ਆਦਮੀ ਪਾਰਟੀ ਆ ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ ਇੰਡਸਟਰੀ ਬੜੀ ਓਕੀ ਲੱਗਦੀ ਆ ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੋਜ਼ਗਾਰ ਦੇਂਦੇ ਪਏ ਜੇ ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ ਪਰ ਤੁਹਾਡੀ ਇੰਡਸਟਰੀ ਬੰਦ ਕਰਨ ਲਈ ਮੈਂ 1% ਵੀ ਜੋਰ ਨਹੀਂ ਲਾਉਂਗਾ ਪਰ ਮੇਰੀ ਇਹ ਬੇਨਤੀ ਆ ਰਾਣਾ ਜੀ ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਪੰਨੇ ਵਾਲੇ ਦੇ ਲੋਕ ਕਹਿੰਦੇ ਸਾਡੇ ਨਲਕਿਆ ਚੋਂ ਲਾਹਣ ਨਿਕਲਦੀ ਆ ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਜਾਜ ਪਾਉਂਦੇ ਜੇ ਤੇ ਉਹ ਲਾਂਹ ਪਾਉਣੀ ਬੰਦ ਕਰ ਦਿਓ ਆਪ ਦਾ ਟ੍ਰੀਟਮੈਂਟ ਪਲਾਟ ਚਲਾਓ ਪਾਣੀ ਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਨਾ ਕਿ ਬੋਰਾ ਦੇ ਵਿੱਚ ਪਾਓ ਚਲੋ ਰਾਣਾ ਜੀ ਨੇ ਵਿਸ਼ਵਾਸਤਵਾਯਾ ਕਿ ਅਸੀਂ ਬੋਰਾ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ ਗਾਂ ਅਸੀਂ ਬਿਲਕੁਲ ਨਹੀਂ ਪਾਵਾਂਗੇ ਕਿਤੇ ਵੀ ਅਸੀਂ ਨਜਾਇਜ਼ ਤੌਰ ਵਰਤੋਂ ਨਹੀਂ ਕਰਾਂਗੇ ਲਾਂਹ ਦੀ ਅਸੀਂ ਟ੍ਰੀਟਮੈਂਟ ਪਲਾਟ ਚਲਾ ਕੇ ਟ੍ਰੀਟ ਕਰਕੇ ਪਾਣੀ ਖੇਤੀ ਲਈ ਵਰਤਾਂਗੇ ਉਹਨਾਂ ਵਿਸ਼ਵਾਸਤਵਾਤਾ ਉਹਦੇ ਬਾਅਦ ਮੈਂ ਆਪਦੇ ਸਾਥੀਆਂ ਨੂੰ ਖੇਰ ਕਿਹਾ ਤਾਂ ਮੈਂ ਕਿਹਾ ਬਿਲਕੁਲ ਮਿਲ ਬੰਦ ਕਰਾਉਣ ਵਾਲੇ ਪਾਸੇ ਨਹੀਂ ਜਾਣਾ ਮਾਲਕਾਂ ਨਾਲ ਮੀਟਿੰਗ ਕਰਕੇ ਲਾਂ ਨ ਜ਼ਮੀਨ ਥੱਲੇ ਕੌਂਟੋ ਬੰਦ ਕਰ ਦਿਓ ਨਹੀਂ ਕਿ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਵੀ ਤਗੜੀ ਹੋ ਜਾਓ ਵੀ ਬੰਦ ਕਰਾ ਦਿਓ ਵਿਰੋਧੀ ਆ ਆਪਾਂ ਉਹਨੂੰ ਟਾਰਗੇਟ ਕਰਦੇ ਪਰ ਬਿਲਕੁਲ ਨਹੀਂ ਵੇਖੋ ਇੰਡਸਟਰੀ ਨਾਲ ਮੇਰੇ ਹਲਕੇ ਦੇ 2-3000 ਪਰਿਵਾਰਾਂ ਨੂੰ ਰੋਟੀ ਮਿਲਦੀ ਆ ਤੇ ਉਹਦੇ ਬਾਅਦ ਰਾਣਾ ਗੁਰਜੀਤ ਸਿੰਘ ਨੇ ਜਦੋਂ 20-30 ਦਿਨ ਲੰਘ ਗਏ ਠੰਡ ਠੰਡੇ ਹੋੜਾ ਹੋ ਗਿਆ ਕੰਮ ਨਿਪਟੜ ਗਿਆ ਪਤਾ ਲੱਗ ਗਿਆ ਵੀ ਹੁਣ ਨਹੀਂ ਤਰਨ ਲੱਗਣਾ ਰਾਣਾ ਗਰਜੀਤ ਸਿੰਘ ਨੇ ਮੈਨੂੰ ਫੋਨ ਕਰਕੇ ਮੇਰਾ ਧੰਨਵਾਦ ਕੀਤਾ ਤੇ ਫਿਰ ਮੈਨੂੰ ਰਾਣਾ ਗਜੀਤ ਸਿੰਘ ਕਹਿੰਦੇ ਪੀ ਮੇਰੇ ਪੇٹے ਨੇ ਭੁੱਲਰ ਸਾਹਿਬ ਰਾਣੀ ਅੰਦਰ ਪ੍ਰਤਾਪ ਨੇ ਤੁਹਾਡਾ ਧੰਨਵਾਦ ਕਰਨ ਨੂੰ ਮਹਾਰਾਣਾ ਜੀ ਤੁਹਾਡਾ ਧੰਨਵਾਦ ਹੋ ਗਿਆ ਤੁਸੀਂ ਬਸ ਜ਼ਮੀਨ ਦੇ ਥੱਲੇ ਲਾਲ ਨਾ ਪਾਓ ਪਾਣੀ ਚੰਗਾ ਸਾਫ਼ ਹੋਣ ਦਿਓ ਤੇ ਤੁਹਾਡਾ ਧੰਨਵਾਦ ਹੋ ਗਿਆ ਜੀ 인ਦਰਪ੍ਰਤਾਪ ਆ ਗਿਆ ਕਿੰਨੇ ਨਹੀਂ ਗਿਫਟ ਦੇਣ ਉਹਨਾਂ ਤੁਹਾਨੂੰ ਮੈਂ ਕਹਾਂ ਜੀ ਤੁਹਾਡਾ ਗਿਫਟ ਇੰਨਾ ਹੀ بڑا ਸਾਡੇ ਇਲਾਕੇ ਨੂੰ ਸਾਡੇ ਲੋਕੇ ਵਾਲੇ ਏਰੀਏ ਨੂੰ ਤੁਸੀਂ ਪਾਣੀ ਨਹੀਂ ਸਾਫ ਸੁਥਰਾ ਕਰਦੇਓ ਪਾਣੀ ਜਿਹੜਾ ਉਹ ਜਿਹੜੀ ਲਹਣ ਹੈ ਉਹਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਸਾਡਾ ਧਰਤੀ ਦੇ ਖਿਲਾਫ ਪਾਣੀ ਵਾਜੇ ਤੇ ਸਾਨੂੰ ਇਹੋ ਹੀ ਗਿਫਟ ਆ ਇੰਨਾ ਹੀ ਗਿਫਟ بڑا ਮੇਰੇ ਕੋ ਜੇ ਮੇਰੀ ਥਾਂ ਕੋਈ ਹੋਰ ਲੀਡਰ ਹੁੰਦਾ ਹੋ ਸਕਦਾ ਉਹ ਸ਼ਹਿਰ ਜਾਂਦਾ ਬੰਦਿਆਂ ਨੂੰ ਤੇ ਉਹ ਉੱਥੇ ਧਰਨਾ ਲੱਗਦਾ ਮੇਲ ਬੰਦ ਹੁੰਦੀ ਤੇ 2-3000 ਪਰਿਵਾਰਾਂ ਨੇ ਬੇਰਜ਼ਗਾਰ ਹੋ ਜਾਣਾ ਸੀ ਉਸੇ ਤਰ੍ਹਾਂ ਜਦੋਂ ਧਰਨੇ ਲੱਗਦੇ ਆ ਸੜਕਾਂ ਦੇ ਉੱਤੇ ਜਦੋਂ ਰਸਤੇ ਬੰਦ ਹੋ ਜਾਂਦੇ ਆ ਮੇਨ ਹਾਈਵੇ ਆ ਸ਼ੰਭੂ ਤੇ ਖਨੌਰੀ ਬਾਰਡਰ ਉਥੋਂ ਹੀ ਦੂਜੀਆਂ ਸਟੇਟਾਂ ਤੋਂ ਕੱਚਾ ਮਾਲ ਆਉਣਾ ਵਪਾਰੀ ਨੇ ਕੱਚਾ ਮਾਲ ਲਿਆ ਕੇ ਮਾਲ ਬਣਾ ਕੇ ਉਸ ਮਾਲ ਨੂੰ ਫਿਰ ਡਿਲੀਵਰੀ ਕਰਨੀ ਆ ਤੇ ਇਸੇ ਹਾਈਵੇ ਦੇ ਰਾਹੀਂ ਇਹਨਾਂ ਰਸਤੀਆਂ ਸਾਣੀ ਦੂਜੀਆਂ ਸਟੇਟਾਂ ਨੂੰ ਦੂਜੇ ਦੇਸ਼ਾਂ ਨੂੰ ਬੰਦਰਗਾਹ ਨੂੰ ਮਾਲ ਇੱਧਰ-ਉੱਧਰ ਵੀ ਜਾਣਾ ਤੇ ਜੇ ਇਹ ਰਸਤੇ ਪਾਤ ਰਹਿਣਗੇ ਤੇ ਉਹ ਮਾਲ ਕਿਵੇਂ ਜਾਊਗਾ ਵੇਖੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਪੁਲਿਸ ਪ੍ਰਸ਼ਾਸਨ ਸਾਰੇ ਮਿਲ ਕੇ ਤੇ ਜਿਹੜੀ ਯੋਧ ਨਸ਼ਿਆਂ ਵਿਰੁੱਧ ਲੜਾਈ ਲੜਦੇ ਪਏ ਆ ਕਿਸੇ ਨੂੰ ਮਾਰ ਕੇ ਜਾਂ ਕਿਸੇ ਨੂੰ ਫੜ ਕੇ ਜੇਲ੍ਹ ਪਿੱਛੇ ਭੇਜ ਕੇ ਇਹ ਆਪਾਂ ਜ਼ਹਿਰ ਪੂਰੀ ਤਰ੍ਹਾਂ ਬੰਦ ਨਹੀਂ ਕਰ ਸਕਦੇ ਤਾਂ ਹੀ ਬੰਦ ਕਰ ਸਕਦੇ ਆ ਕੋਈ ਪ੍ਰਾਈਵੇਟ ਇੰਡਸਟਰੀ ਆਵੇ ਕੋਈ ਸਰਕਾਰੀ ਇੰਡਸਟਰੀ ਆਵੇ ਉਹ ਜਿਹਨਾਂ ਕੁਝ ਅਸੀਂ ਦੇ ਜਗਾਰ ਦਈਏ ਨੌਜਵਾਨਾਂ ਨੂੰ ਜਿਹੜੇ ਪੁੱਠੇ ਰਸਤੇ ਪਏ ਆ ਭਟਕੇ ਆ ਨਸ਼ੇ ਦੀ ਲਾਤੀ ਲੱਗਿਆ ਉਹਨਾਂ ਨੂੰ ਅਸੀਂ ਕੰਮ ਦਈਏ ਉਹ ਕੰਮ ਤੇ ਲੱਗਣ ਨੌਜਵਾਨ ਉਹਨਾਂ ਨੂੰ ਪਤਾ ਵੀ ਪਈ ਅਸੀਂ ਪੈਸੇ ਕਮਾ ਕੇ ਆਪਦੇ ਭੈਣਾ ਭਰਾਵਾਂ ਨੂੰ ਆਪਦੇ ਬੱਚਿਆਂ ਨੂੰ ਪਾਲਣਾ ਤੇ ਉਹ ਆਪੇ ਪੁੱਠੇ ਰਸਤੇ ਤੋਂ ਸਿੱਧੇ ਰਸਤੇ ਤੇ ਜਾਣ ਤੇ ਮੈਂ ਫੇਰ ਤੋਂ ਇਹੋ ਬੇਨਤੀ ਕਰੂੰਗਾ ਕਿ ਹੱਥ ਜੋੜ ਕੇ ਕਿ ਪਹਿਲਾਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੋਟੂ ਹੋਣ ਤੇ ਉਹਦੇ ਬਾਅਦ ਮੈਂ ਆਪਦੇ ਸਾਰੇ ਉਹਦੇ त्यागी ਮੈਂ ਕਿਸਾਨਾਂ ਦੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਜੋਧੇਸ਼ ਹੋਊਗਾ ਆਪਾਂ ਦਿੱਲੀ ਵਾਲ ਨੂੰ ਚੱਲੀਏ ਨਾ ਕਿ ਪੰਜਾਬ ਦੀਆਂ ਸੜਕਾਂ ਬੰਦ ਕਰੀਏ ਨਾ ਕਿ ਪੰਜਾਬ ਦਾ ਨੁਕਸਾਨ ਕਰੀਏ ਪਹਿਲਾਂ ਹੀ ਸੈਂਟਰ ਗਵਰਨਮੈਂਟ ਨੇ ਤੇ ਸਾਡੇ ਰੂਰਲ ਇੰਪਲਮੈਂਟ ਦੇ ਕਿੰਨੇ ਪੈਸੇ ਰੋਕੇ ਆ ਨੈਸ਼ਨਲ ਹੈਲਥ ਮਿਸ਼ਨ ਦੇ ਕਿੰਨੇ ਪੈਸੇ ਰੋਕੇ ਆ ਸਾਡੀਆਂ ਨਰੇਗਾ ਦੀਆਂ ਕਿੰਨੀਆਂ ਸਕੀਮਾਂ ਬੰਦ ਕਰਤੀਆਂ ਕਿੰਨਾ ਸਾਡੇ ਪੰਜਾਬ ਦੇ ਮਗਰ ਹੱਥ ਧੋਕੇ ਪਏ ਆ ਸਾਨੂੰ ਜਿਹੜੇ जीएसटी ਦੇ ਰੂਪ 'ਚ ਸਰ ਤੋਂ ਟੈਕਸ ਲੈ ਜਾਂਦੇ ਆ ਤੇ ਜਿਹੜੇ ਮੁੜਕੇ ਗ੍ਰਾਂਟਾਂ ਦੇ ਰੂਪ 'ਚ ਪੈਸੇ ਦੇਨੇ ਹੁੰਦੇ ਆ ਜਦੋਂ ਉਹਦੀ ਵਾਰੀ ਆਉਂਦੀ ਆ ਤੇ ਇਹ ਕੋਈ ਨਾ ਕੋਈ ਕਹਾਣੀ ਪਾ ਕੇ ਉਹ ਬੰਦ ਕਰ ਦਿੰਦੇ ਜਾਂ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਵੇਲੇ ਕਾਂਗਰਸ ਵੇਲੇ ਜਾਂ ਕਾਡੀਆਂ ਦੇ ਵੇਲੇ ਦੀਆਂ ਜਿਹੜੀਆਂ ਗ੍ਰਾਂਟਾਂ ਆ ਉਹਨਾਂ ਦੀਆਂ ਯੂਸੀਆਂ ਤੁਸੀਂ ਦਿਓ ਜਾਂ ਉਹਨਾਂ ਦਾ ਹਿਸਾਬ ਦਿਓ ਉਹ ਕਿੱਥੇ ਆ ਪੈਸੇ ਉਹ ਹਿਸਾਬ ਤੇ ਵੇਖੋ ਪੁਰਾਣੀਆਂ ਸਰਕਾਰਾਂ ਇਹਨਾਂ ਦੀਆਂ ਭਾਈਵਾਲ ਪਾਰਟੀਆਂ ਰਹੀਆਂ ਇਹ ਹਿਸਾਬ ਤੇ ਉਹਨਾਂ ਤੋਂ ਮੰਗਦੇ ਉਹ ਹੁਣ ਵੇਖੋ ਕਈ ਕੁਝ ਸਾਡਾ ਰੋਕੇ ਬੈਠੇ ਆ ਮੈਂ ਇਹੋ ਬੇਨਤੀ ਕਰੂੰਗਾ ਕਿ ਲੜਾਈ ਸਾਰੀ ਆਪਣਿਆਂ ਦੀ ਸਾਰਿਆਂ ਦੀ ਸਾਂਝੀ ਆ ਇਸ ਲੜਾਈ ਨੂੰ ਰਲ ਮਿਲ ਕੇ ਆਪਾਂ ਕੇਂਦਰ ਦੇ ਨਾਲ ਲੜੀਏ ਕੇਂਦਰ ਤੱਕ ਆਵਾਜ਼ ਪਹੁੰਚਾਈਏ ਆਪਾਂ ਦਿੱਲੀ ਜਾ ਕੇ ਆਪਾਂ ਧਰਨਾ ਲਾਈਏ ਉਸ ਧਰਨੇ ਦੇ ਵਿੱਚ ਤੁਹਾਡਾ ਭਰਾ ਤੁਹਾਡੇ ਨਾਲ ਜਾਊਗਾ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ ਅੱਗੇ ਵੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ 2020 ਤੋਂ ਲੈ ਕੇ ਅੱਜ ਤੱਕ ਕਿਸਾਨ ਹੈ ਤੈਸ਼ੀਆ ਕਿਸਾਨਾਂ ਦੇ ਨਾਲ ਉੱਥੇ ਵੀ ਅਸੀਂ ਦਿੱਲੀ ਅੰਦੋਲਨ 'ਚ ਵੀ ਸਾਰੇ ਡਟ ਕੇ ਖੜੇ ਅੱਜ ਵੀ ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆਂ ਪਰ ਜਿੱਥੇ ਯਾਰ ਪੰਜਾਬ ਦੀ ਗੱਲ ਹੋਣੀ ਆ ਪੰਜਾਬ 2003 ਦੇ ਵੇਲੇ ਜਿਹੜੀ ਪੰਜਾਬ ਦੀ ਇੰਡੀਆ ਦੀ ਜੀਡੀਪੀ ਸੀ ਉਹਦੇ ਵਿੱਚ ਟੌਪ ਤੇ ਸੀ ਆਪਣਾ ਪੰਜਾਬ ਟੌਪ ਤੇ ਅੱਜ 19ਵੇਂ ਰੈਂਕ ਤੇ ਆ ਗਿਆ ਆਪਣਾ ਪੰਜਾਬ ਜੀਡੀਪੀ ਜਿਹੜੀ ਜਾਂਦੀ ਆ ਸਾਡੇ ਪੰਜਾਬ ਤੋਂ 19ਵੇਂ ਰੈਂਕ ਤੇ ਆਪਾਂ ਦੁਗੀਆਂ ਸਟੇਟਾਂ ਦੇ ਮੁਕਾਬਲੇ ਤੇ ਕਿੱਥੇ ਅਸੀਂ ਪੂਰੇ ਇੰਡੀਆ ਦੇ ਵਿੱਚ ਟੌਪ ਤੇ ਸੀ ਜੀਡੀਪੀ ਇਕੱਠੀ ਕਰਨ ਦੇ ਵਿੱਚ ਤੇ ਮੈਂ ਇਹੋ ਹੱਥ ਜੋੜ ਕੇ ਫਿਰ ਤੋਂ ਬੇਨਤੀ ਕਰੂੰਗਾ ਕਿ ਵੇਖੋ ਮੈਂ ਸਾਰੇ ਉਹਦੇ ਤੇ ਅੱਗੇ ਮੈਂ ਪਹਿਲਾ ਕਿਸਾਨ ਆ ਮੈਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਨਾਲ ਡੱਟ ਕੇ ਖੜਾ ਰਹਾਂ ਧੰਨਵਾਦ